ਮੋਦੀ ਸਾਹਿਬ ਦੀ ਆਵਾਜ਼ ਥੋੜ੍ਹੀ ਖਿੱਚ ਕੇ ਨਹੀਂ ਚੱਲ ਰਹੀ। ਜਿਸ ਤਰ੍ਹਾਂ ਉਹਨਾਂ ਦੇ ਭਾਸ਼ਣ ਹੁੰਦੇ ਆ, ਜਿਸ ਤਰ੍ਹਾਂ ਦੀ ਆਵਾਜ਼ ਦੇ ਵਿੱਚ ਗੜਕ ਹੁੰਦੀ ਹੈ, ਬੜਕ ਹੁੰਦੀ ਹੈ, ਇਸ ਵਾਰੀ ਆਪਰੇਸ਼ਨ ਸਿੰਦੂਰ ਤੇ ਜਦੋਂ ਲਗਾਤਾਰ ਸਵਾਲ ਤੇ ਸਵਾਲ ਹੋ ਰਹੇ ਨੇ, ਲਗਾਤਾਰ ਜਿਹੜਾ ਵਿਰੋਧੀ ਧਿਰ ਆ ਉਹਨਾਂ ਨੂੰ ਘੇਰ ਰਿਹਾ, ਕਦੇ ਇੱਧਰੋਂ ਕਦੇ ਉੱਧਰੋਂ, ਤੇ ਜਿਹੜੇ ਜਵਾਬ ਆ ਰਹੇ ਆ ਨਾ, ਉਹ ਉਸ ਤਰ੍ਹਾਂ ਦੇ ਨਹੀਂ, ਉਹ ਜਿਵੇਂ ਕਹਿ ਲਓ ਵੀ ਸੰਤੁਸ਼ਟੀਜਨਕ ਜਵਾਬ ਇਸ ਵਾਰੀ ਨਹੀਂ ਆ ਰਹੇ। ਕਿਤੇ ਨਾ ਕਿਤੇ ਉਹ ਵੀ ਘਿਰੇ ਹੋਏ ਲੱਗ ਰਹੇ ਨੇ।
ਸਰ, ਨਰਿੰਦਰ ਮੋਦੀ ਹੋਰਾਂ ਨੂੰ ਪੱਚੀ ਸਾਲ ਹੋ ਗਏ ਰਾਜ ਕਰਦਿਆਂ ਨੂੰ।
ਜੀ।
ਰਾਜ ਯੋਗ ਇਹਨਾਂ ਲਮ ਸਰ, ਲੋਕ ਤਰਸਦੇ ਆ ਕਿ ਕਿਤੇ ਤਾਜ ਆ ਜਾਵੇ, ਕਿਤੇ ਰਾਜ ਆ ਜਾਵੇ।
ਹੂੰ।
ਜਿਸ ਬੰਦੇ ਨੇ ਲਗਾਤਾਰ, ਚੰਗਾ ਮੰਦਾ ਉਹ ਇੱਕ ਵੱਖਰਾ ਵਿਸ਼ਾ ਹੈ, ਪੱਚੀ ਸਾਲ ਲਗਾਤਾਰ ਰਾਜ ਕਰਨਾ ਇਹ ਆਪਣੇ ਆਪ 'ਚ ਇੱਕ ਬੜਾ ਵੱਡਾ ਕਹਿ ਲਓ ਕਿ ਬਣ ਜਾਂਦਾ ਨਾ ਸਮਾਂ ਕਾਲ।
ਵੱਖਰਾ ਵਿਸ਼ਾ ਬਿਲਕੁਲ। ਹੂੰ। ਜੀ।
ਤੇ ਇੱਕ ਵੇਲਾ ਇਦਾਂ ਦਾ ਆਉਂਦਾ, ਚਾਹੇ ਉਹ ਸਿਕੰਦਰ ਹੋਇਆ ਤੇ ਚਾਹੇ ਦੁਨੀਆ ਦਾ ਕੋਈ ਹੋਰ ਮਹਾਨ ਯੋਧਾ, ਉਹਨੂੰ ਔਂਕੜਾਂ ਮੁਸ਼ਕਲਾਂ ਜਾਂ ਕਹਿ ਲਓ ਕਿ ਡਾਊਨਫਾਲ ਕਿਤੇ ਨਾ ਕਿਤੇ ਫੇਸ ਤੇ ਕਰਨਾ ਹੀ ਪੈਂਦਾ ਇਹਨਾਂ ਸਾਹਿਬ।
ਹੂੰ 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 ਜੀ।
ਤਾਂ ਅੱਜ ਦੀ ਘੜੀ ਦੇ ਵਿੱਚ ਜੋ ਤੁਸੀਂ ਕਹਿੰਦੇ ਹੋ ਕਿ ਉਹ ਥੱਕੇ ਨਜ਼ਰ ਆ ਰਹੇ ਨੇ, ਅੱਕੇ ਨਜ਼ਰ ਆ ਰਹੇ ਨੇ, ਵਗੈਰਾ ਵਗੈਰਾ ਵਗੈਰਾ, ਸਰ ਇਹ ਸਮਾਂ ਆਉਂਦਾ ਹੈ, ਮੁਸ਼ਕਲਾਂ ਬਹੁਤ ਨੇ ਮੋਦੀ ਸਾਹਿਬ ਦੇ ਸਾਹਮਣੇ।
ਹੂੰ। ਜੀ।
ਪਝੱਤਰ ਵਰਿਆਂ ਦੇ ਹੋਣ ਜਾ ਰਹੇ ਆ, ਕੀ ਹੋਏਗਾ ਕੀ ਨਹੀਂ ਹੋਏਗਾ। ਮੈਂ ਤਾਂ ਕਦੇ ਕਦੇ ਸੋਚਦਾ ਕਿ ਨੇਤਨਯਾਹੂ ਨਾ ਬਣ ਜਾਣ ਕਿਤੇ।
ਹੂੰ।
ਨੇਤਨਯਾਹੂ ਨੇ ਆਪਣੀ ਗੱਦੀ ਬਚਾਉਣ ਵਾਸਤੇ ਕੀ ਕੁਝ ਦਾਅ ਤੇ ਲਾਤਾ।
ਜੀ ਬਿਲਕੁਲ।
ਇਧਰੋਂ ਸਾਡੇ ਵੀ ਸਰਹੱਦੀ ਪਿੰਡਾਂ 'ਚ ਕਹਿੰਦੇ ਆ ਕਿ ਨੰਬਰਦਾਰਾਂ ਤੇ ਸਰਪੰਚਾਂ ਦੀਆਂ ਸੂਚੀਆਂ ਬਣ ਰਹੀਆਂ। ਗੱਲ ਹੈ ਉਹ ਤਾਂ ਕਿ ਘਬਰਾਉਣ ਦੀ ਲੋੜ ਨਹੀਂ, ਬੜੀਆਂ ਗੱਲਾਂ ਹੁੰਦੀਆਂ ਨੇ।
ਹੂੰ ਜੀ। ਘਬਰਾਉਣ ਦੀ ਤੇ ਜ਼ਰੂਰਤ ਹੈ ਨਹੀਂ, ਪਰ ਫਿਕਰ ਜ਼ਰੂਰ ਹੋ ਜਾਂਦਾ ਨਾਲ ਦੀ ਨਾਲ।
ਨਹੀਂ ਨਹੀਂ, ਘਬਰਾਓ ਜ਼ਰੂਰ, ਘਬਰਾਓ ਜ਼ਰੂਰ, ਪਰ ਫਿਕਰ ਨਹੀਂ ਕਰਨਾ।
ਫਿਕਰ ਨਾਲ ਦਾ ਫਿਕਰ ਵੀ ਕਰ ਜੀ।
ਘਬਰਾਓ ਜ਼ਰੂਰ ਪਰ ਫਿਕਰ ਨਹੀਂ ਕਰਨਾ। ਤਾਂ ਗੱਲ ਇਹ ਆ ਕਿ ਕਦੇ ਕਦੇ ਲੱਗਦਾ ਹੈ, ਉਹ ਜਿਵੇਂ ਕਹਿੰਦੇ ਨਾ, ਕਭੀ ਕਭੀ ਲੱਗਦਾ ਹੈ ਕਿ ਆਪਣੇ 'ਚ ਹੀ ਖੁਦਾ ਹੈ,
ਹੂੰ। ਆਹੋ ਜੀ।
ਆਪਣੇ 'ਚ ਹੀ ਭਗਵਾਨ ਹੈ। ਤਾਂ ਗੱਲ ਇਹ ਆ ਕਿ ਕਦੇ ਕਦੇ ਲੱਗਦਾ ਵੀ ਇਦਾਂ ਵੀ ਹੋ ਸਕਦਾ ਯਾਰ ਕਿ ਕੋਈ ਹੋਰ ਰਸਤਾ ਖੁੱਲ੍ਹ ਜਾਵੇ।
ਹੂੰ। ਜੀ।
ਹੁਣ ਦੂਜੀ ਗੱਲ ਇਹ ਹੈ ਕਿ ਦੇਖੋ ਮੋਦੀ ਸਾਹਿਬ, ਜਿਵੇਂ ਮੈਂ ਕਿਹਾ ਕਿ ਇੱਕ ਤੇ ਅੰਦਰੂਨੀ ਹਾਲਾਤ ਜਿਹੜੇ ਉਹਨਾਂ ਦੇ, ਕਿ ਇੱਕ ਪਾਸਿਓਂ ਆਰ ਐਸ ਐਸ ਦੀ ਇੱਕ ਲੌਬੀ, ਇੱਕ ਪਾਸਿਓਂ ਆਪੋਜੀਸ਼ਨ, ਤੀਜੇ ਪਾਸਿਓਂ ਕੁਝ ਕੌਮਾਂਤਰੀ ਵੀ ਮੁਹਾਜ਼ ਇਸ ਤਰ੍ਹਾਂ ਦੇ ਹੈਗੇ ਆ ਜਿੱਥੇ ਉਹਨਾਂ ਨੂੰ ਜੂਝਣਾ ਪੈ ਰਿਹਾ।
ਜੀ।
ਪਰ ਪਹਿਲੀ ਵਾਰ ਮੈਂ ਵੀ ਇਹ ਗੱਲ ਕਹਿਣਾ ਕਿ ਗਿਆਰਾਂ ਸਾਲਾਂ 'ਚ ਮੈਨੂੰ ਉਹਨਾਂ ਦਾ ਅੰਦਾਜ਼ ਅਕਾਊ ਜਿਹਾ ਲੱਗਿਆ।
ਹੂੰ।
ਉਹਨਾਂ ਦਾ ਭਾਸ਼ਣ ਸਿਰਫ ਇੱਕ ਕਹਿ ਲਓ ਕਿ ਲੰਬਾ ਖਿੱਚਣਾ ਪਾਰੀ ਨੂੰ, ਜਿੱਦਾਂ ਬੈਟਸਮੈਨ ਸੋਚ ਲੈਂਦਾ ਕਿ ਬੰਨਾ ਕੁਛ ਨਹੀਂ ਹੈ, ਜਾਂ ਜਡੇਜੇ ਨੇ ਜਿਵੇਂ ਕਹਿੰਦੇ ਨੇ ਵੀ ਸੈਂਚਰੀ ਮਾਰੋ, ਹੁਣ ਮੈਚ ਜਿੱਤਣਾ ਜਿਤਾਉਣਾ ਤੇ ਛੱਡ ਦਿਓ, ਡਰਾਅ ਕਰਨਾ, ਸੈਂਚਰੀ ਮਾਰ ਲਓ।
ਜੀ, ਟੈਸਟ ਮੈਚ ਖੇਡਣਾ। ਜੀ ਜੀ ਜੀ। ਹੂੰ।
ਮਤਲਬ ਕਿ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ। ਹੁਣ ਦੇਖੋ ਸਥਿਤੀ ਇੰਨੀ ਜ਼ਿਆਦਾ ਇਹਨਾਂ ਦੀ ਇਸ ਤਰ੍ਹਾਂ ਦੀ ਹੋ ਗਈ ਆ ਕਿ ਰਾਹੁਲ ਗਾਂਧੀ ਡੋਨਲਡ ਟਰੰਪ ਦਾ ਨਾਂ ਲੈ ਰਹੇ ਆ, ਇਹਨਾਂ ਨੂੰ ਮਜਬੂਰਨ ਸਫਾਈ ਦੇਣ ਦੇਣੀ ਪੈ ਰਹੀ ਆ, ਪਰ ਇਹ ਕਹਿ ਰਹੇ ਆ ਕਿ ਨਹੀਂ ਨਹੀਂ ਕਿਸੇ ਦੇਸ਼ ਨੇ ਦਖਲ ਨਹੀਂ ਦਿੱਤਾ, ਡੋਨਲਡ ਟਰੰਪ ਦਾ ਨਾਂ ਨਹੀਂ ਲੈ ਰਹੇ।
ਹੂੰ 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 ਨਾਮ ਨਹੀਂ ਲੈ ਰਹੇ ਜੀ, ਬਿਲਕੁਲ।
ਦੁੱਖ ਦੱਸਣ ਲੱਗੇ ਤੇ ਤੇਰਾ ਨਾਂ ਆਊਗਾ।
ਹੂੰ ਕਿਸੇ ਕੌਮਾਂਤਰੀ ਨੇਤਾ ਨੇ ਕੋਈ ਦਖਲ ਨਹੀਂ ਦਿੱਤਾ।
ਹਾਂ, ਉਹ ਦੇਸ਼ ਹੈ ਜਾਂ ਕੌਮਾਂਤਰੀ ਨੇਤਾ ਜੋ ਵੀ ਹੈ।
ਜੀ।
ਫਿਰ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਡਿਫੈਂਸ ਮਿਨਿਸਟਰ ਉਹ ਵੀ ਇਹਨਾਂ ਨੂੰ ਕਸੂਤਾ ਫਸਾ ਕੇ, ਦੇਖੋ ਸਰ, ਜੋ ਰਾਹੁਲ ਗਾਂਧੀ ਨੇ ਉੱਥੇ ਮੁੱਦਾ ਚੁੱਕਿਆ, ਮੇਰੇ ਖਿਆਲ ਦੇ ਨਾਲ ਉਹ ਕਿਸੇ ਪੋਲੀਟੀਸ਼ੀਅਨ ਨੇ ਵੀ ਨਹੀਂ ਚੁੱਕਿਆ ਹੁਣ ਤੱਕ, ਕਿਸੇ ਵਿਸ਼ਲੇਸ਼ਕ ਨੇ ਵੀ ਨਹੀਂ ਚੁੱਕਿਆ, ਕਿਸੇ ਪੱਤਰਕਾਰ ਨੇ ਤੇ ਚੁੱਕਣਾ ਕੀ ਹੈ।
ਹੂੰ
ਭਾਰਤ ਦੀ ਜਿਹੜੀ ਕੌਮੀ ਪੱਤਰਕਾਰਤਾ ਹੈ ਉਹਦੇ ਚੋਂ ਇੱਕ ਮਾਮੂਲੀ ਜਿਹਾ ਹਿੱਸਾ ਛੱਡ ਕੇ ਬਾਕੀ ਜਿਹੜੀ ਪੱਤਰਕਾਰਤਾ ਜਾਂ ਤੇ ਮੂਰਖਾਂ ਦਾ ਟੋਲਾ ਬਣ ਗਈ ਆ, ਜਾਂ ਉਹ ਕਹਿ ਲਓ ਕਿ ਇੱਕ ਵਿਕਾਊ ਮੰਡਲੀ ਬਣ ਚੁੱਕੀ ਆ, ਜਾਂ ਉਹ ਮੁਤੱਸਬੀ ਹੋ ਚੁੱਕੀ ਹੈ, ਉਹਨੂੰ ਛੱਡ ਦਿਓ ਸਰ।
ਹੂੰ ਜੀ। ਹੂੰ
ਕੁਝ ਉਹਨਾਂ ਚੋਂ ਮੂਰਖ ਨੇ, ਕੁਝ ਫਿਰਕੂ ਨੇ, ਕੁਝ ਕੁਝ ਆ, ਕੁਝ ਇੱਕ ਛੋਟੇ ਜਿਹੇ ਹਿੱਸੇ ਨੂੰ ਛੱਡ ਕੇ।
ਹੂੰ ਜੀ।
ਹੁਣ ਤੁਸੀਂ ਦੇਖੋ ਕਿ ਉੱਥੇ ਕੀ ਕਿਹਾ ਰਾਹੁਲ ਗਾਂਧੀ, ਕਹਿੰਦਾ ਕਿ ਤੁਸੀਂ ਫੌਜ ਨੂੰ ਮਤਲਬ ਕਿ ਖੁੱਲੇ ਹੱਥ ਨਹੀਂ ਦਿੱਤੇ, ਬਲਕਿ ਤੁਸੀਂ ਆਪਣੀ ਇਮੇਜ ਬਿਲਡ ਕਰਨ ਦੇ ਵਿੱਚ ਲੱਗ ਗਏ।
ਹੂੰ
ਸਰ, ਇਹ ਬਹੁਤ ਵੱਡੀ ਗੱਲ ਸੀ ਕਿ ਤੁਸੀਂ ਮਿਲਟਰੀ ਐਕਸ਼ਨ ਸੀਗੇ ਜਿਹੜੇ, ਉਹਨਾਂ ਨੂੰ ਆਪਣੀ ਇਮੇਜ ਬਿਲਡਿੰਗ, ਮਤਲਬ ਕਿ ਆਪਣੀ ਛਵੀ ਬਚਾਉਣ ਦੇ ਵਿੱਚ ਲਾਤਾ।
ਜੀ। ਜੀ।
ਇਹ ਬਹੁਤ ਵੱਡੀ ਗੱਲ ਹੈ।
ਹੂੰ ਬਿਲਕੁਲ ਬਿਲਕੁਲ।
ਫਿਰ ਇਸ ਨੂੰ ਸਾਬਤ ਕਿਵੇਂ ਕੀਤਾ ਗਿਆ, ਜਿੱਥੇ ਮੋਦੀ ਜੀ ਬਹੁਤ ਫਸ ਗਏ। ਰਾਜਨਾਥ ਸਿੰਘ ਹੋਰਾਂ ਨੇ ਕਿਹਾ ਕਿ ਭਾਈ ਦੇਖੋ ਜੀ, ਗੱਲ ਇਹ ਆ ਕਿ ਇੱਕ ਵੱਜ ਕੇ ਇੰਨੇ ਮਿੰਟ ਤੇ ਅਸੀਂ ਆਪਣਾ ਕੰਮ ਕਰਤਾ, ਇੰਨੇ ਵੱਜ ਕੇ ਯਾਨੀ ਇੱਕ ਵੱਜ ਕੇ ਇੰਨੇ ਮਿੰਟ ਤੇ ਅਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਭਾਈ ਅਸੀਂ ਤੁਹਾਡੇ ਫੌਜੀ ਟਿਕਾਣਿਆਂ ਨੂੰ ਕੋਈ ਨਿਸ਼ਾਨਾ ਨਹੀਂ ਬਣਾਇਆ, ਜੋ ਅਸੀਂ ਆਪਦਾ ਕਰਨਾ ਸੀ ਕਰ ਦਿੱਤਾ।
ਹੂੰ ਜੀ।
ਆਹੀ ਗੱਲ ਜੈ ਸ਼ੰਕਰ ਨੂੰ ਫਸਾ ਕੇ ਰਾਹੁਲ ਗਾਂਧੀ ਕਹਿ ਰਹੇ ਸੀਗੇ ਕਿ ਤੁਸੀਂ ਤੇ ਸਾਰਾ ਕੁਝ ਇਦਾਂ ਕੀਤਾ ਹੈ।
ਹੂੰ
ਹੁਣ ਨਾ ਤਾਂ ਡਿਫੈਂਸ ਮਿਨਿਸਟਰ ਦੀ ਗੱਲ ਨੂੰ ਇਹ ਰੱਦ ਕਰ ਸਕਦੇ ਉੱਥੇ, ਨਾ ਇਸ ਨੂੰ ਹਜਮ ਕਰ ਸਕਦੇ ਆ।
ਜੀ। ਹੂੰ
ਰਾਹੁਲ ਗਾਂਧੀ ਨੇ ਇਸੇ ਗੱਲ ਨੂੰ ਫੜ ਕੇ ਕਹਿ ਦਿੱਤਾ ਕਿ ਦਰਅਸਲ ਤੁਸੀਂ ਫੌਜ ਨੂੰ ਇਸਤੇਮਾਲ ਕਰਕੇ ਆਪਣੀ ਇਮੇਜ ਜਿਹੜੀ ਹੈ ਨਾ ਉਹ ਬਹੁਤ ਵੱਡੀ ਬਣਾਉਣ ਚ ਲੱਗੇ ਜਾਂ ਬਚਾਉਣ ਚ ਲੱਗੇ।
ਬਿਲਕੁਲ। ਜੀ।
ਤਾਂ ਇਸ ਕਰਕੇ ਨਰਿੰਦਰ ਮੋਦੀ ਬਹੁਤ ਕਸੂਤਾ ਫਸ ਗਏ। ਸਟਰੋਂਗ ਆਪੋਜੀਸ਼ਨ ਉਹਨਾਂ ਦੇ ਇਸ ਵਾਰੀ ਸਾਹਮਣੇ ਆ, ਬਹੁਤੇ ਤਰਕ, ਬਹੁਤੀਆਂ ਦਲੀਲਾਂ ਉਹਨਾਂ ਕੋਲ ਹੈ ਨਹੀਂ। ਖੁਦ ਚਾਣਕਿਆ ਉਹਨਾਂ ਦੇ ਕਹਿੰਦੇ ਆ ਕਿ ਰਿਟਾਇਰਮੈਂਟ ਤੋਂ ਬਾਅਦ ਬਈ ਮੈਂ ਉਪਨਿਸ਼ਦ ਪੜ੍ਹਨੇ ਆ, ਵੇਦ ਪੜ੍ਹਨੇ ਆ, ਮੈਂ ਆਰਗੈਨਿਕ ਖੇਤੀ ਕਰਨੀ।
ਹੂੰ
ਉਹ ਵੀ ਸੋਚਣ ਲੱਗ ਪਏ ਆ ਕਿ ਹੁਣ ਚੱਲ ਓਏ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਉਹ ਕੰਮ ਬਣਿਆ ਪਿਆ ਕਿ ਪਤਾ ਨਹੀਂ ਕਿਹੜੇ ਵੇਲੇ ਝੋਲਾ ਚੁੱਕਣਾ ਪੈ ਜਾਵੇ।
ਹੂੰ ਹੂੰ ਜੀ।
ਸੋ ਬਿਲਕੁਲ। ਅੱਛਾ, ਇੱਕ ਨਾ ਚੀਜ਼ ਤੁਹਾਨੂੰ ਮੈਂ ਦੱਸਦਾ, ਆਪਣੇ ਪੁਰਾਣੇ ਸਾਥੀ ਹੁੰਦੇ ਸੀ ਸ਼ਰਮਾ ਜੀ, ਉਹਨਾਂ ਨੇ ਇੱਕ ਵਾਰ ਕੁਝ ਗੱਲਾਂ ਯਾਦ ਰਹਿ ਜਾਂਦੀਆਂ।
ਜੀ।
ਅੱਜ ਤੋਂ ਕਈ ਸਾਲ ਪਹਿਲਾਂ ਇੱਕ ਕਿਸੇ ਐਪੀਸੋਡ ਦੇ ਵਿੱਚ ਮੈਨੂੰ ਪੁੱਛਿਆ ਕਿ ਨਰਿੰਦਰ ਮੋਦੀ ਕੀ ਕੋਈ ਉਹਨਾਂ ਨੂੰ ਚੈਲੰਜ ਦੇ ਸਕਦਾ ਹੈ?
ਹੂੰ।
ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਮੈਂ ਕਿਹਾ ਵੀਰ ਗੱਲ ਇਹ ਆ ਕਿ ਨਰਿੰਦਰ ਮੋਦੀ ਉਹ ਰੁੱਖ ਆ ਜਿਹੜਾ ਟੋਚਨ ਪਾਇਆ ਵੀ ਨਹੀਂ ਡਿੱਗਣਾ, ਜਦੋਂ ਡਿੱਗਣ ਤੇ ਆਇਆ ਤੇ ਆਪਣੇ ਭਾਰ ਨਾਲ ਡਿੱਗ ਜਾਣਾ।
ਹੂੰ ਤੇ ਸ਼ਾਇਦ ਉਹ ਸਮਾਂ ਨੇੜੇ।
ਤਾਂ ਮੈਂ ਤੁਹਾਨੂੰ ਪੱਚੀ ਸਾਲ ਤੋਂ ਗੱਲ ਸ਼ੁਰੂ ਕਰਕੇ ਇਸੇ ਕਰਕੇ ਕਹੀ ਆ ਕਿ ਇੱਕ ਸਮਾਂ ਆ ਜਾਂਦਾ ਹੈ ਸਭ, ਮਨੁੱਖੀ ਬਾਡੀ ਵੀ ਤੇ ਇਹੋ ਹੀ ਹੈ ਨਾ, ਆਪਣੇ ਆਪ ਪੈਦਾ ਹੁੰਦੀ ਹੈ ਕੁਦਰਤੀ ਪ੍ਰਕਿਰਿਆ ਦੇ ਜ਼ਰੀਏ, ਸਾਰੇ ਆਪਣੇ ਆਪ ਨੂੰ ਆਪ ਹੀ ਨਸ਼ਟ ਕਰ ਦਿੰਦੀ ਹੈ।
ਜੀ। ਹੂੰ ਹੂੰ ਹੂੰ। ਜੀ।
ਸੈੱਲ ਡੈੱਡ ਹੋਣੇ ਸ਼ੁਰੂ ਹੋ ਜਾਂਦੇ ਆ, ਹੌਲੀ ਹੌਲੀ ਉਸ ਸੈੱਲਾਂ ਦਾ ਜਿਹੜਾ ਨਿਰਮਾਣ ਆ ਉਹ ਢਿੱਲਾ ਪੈਂਦਾ ਜਾਂਦਾ ਪੈਂਦਾ ਜਾਂਦਾ ਪੈਂਦਾ ਪੈਂਦਾ ਪੈ ਜਾਂਦਾ, ਫਰਕ ਸੋਹਣੇ ਆਵੇ।
ਹੂੰ ਹੂੰ। ਫਰਕ ਸੋਹਣੇ ਆਵੇ ਜੀ।
ਤਾਂ ਗੱਲ ਇਹ ਆ ਕਿ ਫਿਰ ਇਹੀ ਚੀਜ਼ਾਂ ਹੋ ਜਾਂਦੀਆਂ ਨੇ ਜੀ।
ਕਹਿੰਦੇ ਨੇ ਮਨਿਆਦਾਂ ਹੁੰਦੀਆਂ ਨੇ, ਹਨਾ?
ਹਾਂ, ਕੀ ਬੁਨਿਆਦਾਂ ਤੇਰੀਆਂ ਪਾਣੀ ਦੇ ਬੁਲਬੁਲਿਆ।
ਪਰ ਕੁਛ ਮੁਨਿਆਦਾਂ ਬੰਦੇ ਦੀ ਜਿਹੜੀ ਕਹਿ ਲਓ ਕਿ ਸ਼ਖਸੀਅਤ ਦੀਆਂ ਹੈਗੀਆਂ ਨੇ, ਬਾਡੀ ਦੀਆਂ ਹੈਗੀਆਂ ਨੇ, ਸਮੇਂ ਨੇ ਬਣਾਈਆਂ ਹੋਈਆਂ।
ਹਾਂਜੀ, ਇਹ ਸਮਾਂ ਹੁੰਦਾ ਹੈ ਸਰ। ਇਹ ਸਿੱਧੂ ਮੂਸੇਵਾਲਾ ਵੀ ਕਹਿੰਦਾ ਹੁੰਦਾ ਸੀਗਾ ਕਿ ਬਾਈ ਚੜ੍ਹਾਈ ਸਰ, ਮੈਨੂੰ ਵੀ ਪਤਾ ਕਿ ਮੇਰੀ ਉਹ ਚਲੋ ਉਹਦੀ ਡੈਥ ਹੋ ਗਈ, ਉਹ ਇਹ ਗੱਲ ਕਹਿੰਦਾ ਸੀਗਾ ਕਿ ਮੈਨੂੰ ਵੀ ਪਤਾ ਹੈ ਕਿ ਚੜ੍ਹਾਈ ਮੇਰੀ ਸਦਾ ਨਹੀਂ ਰਹਿਣੀ।
ਹੂੰ। ਜੀ। ਹੂੰ।
ਠੀਕ ਹੈ ਨਾ ਜੀ, ਸਦਾ ਨਾ ਰਹਿਣ ਬਾਰਾ।
ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਰਹਿਣ ਬਹਾਰਾਂ। ਬਿਲਕੁਲ ਜੀ, ਬਿਲਕੁਲ। ਅ ਹਾਂ ਕਾਹਲੋਂ ਸਾਹਿਬ, ਕੋਈ ਗੱਲ ਨਹੀਂ, ਛਿਪਕਲੀ ਦਾ ਵੀ welcome ਜੀ, ਕੋਈ ਗੱਲ ਨਹੀਂ, ਆ ਜਾਂਦੀਆਂ ਨੇ ਸਾਡੇ ਕੋਲ ਛਿਪਕਲੀਆਂ ਵੀ ਗੱਲਾਂ ਸੁਣ।
ਆਹ ਰੱਖੀਆਂ ਨੇ ਜੀ ਅਸੀਂ, ਇਹਨਾਂ ਨਾਲ ਖੇਡ ਖੂਡ ਲਈਦਾ।
ਜੀ ਜੀ ਜੀ।
ਹੁਣ ਹੋਰ ਕਰੀਏ ਕੀ? ਦੇਖੋ ਦੇਖੋ ਸਾਰਾ ਦਿਨ ਹੁਣ ਘਰ ਤੋਂ ਦੂਰ ਰਹਿਣਾ, ਇੱਧਰ ਉੱਧਰ ਰਹਿਣਾ, ਇਹ ਰੱਖੇ ਨੇ ਜਾਨਵਰ ਰੱਖੇ ਨੇ।
ਹੂੰ। ਆਹੋ।
ਹਾਂਜੀ, ਸਾਡੇ ਕੋਲ ਪੰਛੀ ਪਰਿੰਦੇ ਬਹੁਤ ਆ ਜਾਂਦੇ ਆ, ਗੈਸਟ ਬਹੁਤ ਆ ਜਾਂਦੇ
ਜੀ ਜੀ ਜੀ। ਆ ਦੀਪ ਰੰਧਾਵਾ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਕੰਟਰੀਬਿਊਸ਼ਨ ਵਾਸਤੇ। ਮਨਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਤੇ ਬਾਕੀ ਸਾਰੇ ਦੋਸਤਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਜਿਹੜੇ ਨਾਲ ਜੁੜੇ ਨੇ। ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰਦੇ ਚੱਲੋ।
ਆ। ਦੇਖੋ ਮੇਰੇ ਪੁਰਾਣੇ ਜਿਹੜੇ ਹੈਗੇ ਨੇ ਦੋਸਤ ਸੁਖ ਮੈਂਬਰ ਹੋਰੀ, ਉਹ ਕਹਿੰਦੇ ਕਿ ਤੁਸੀਂ ਕਿਸੇ ਹੋਰ ਚੈਨਲ ਤੇ ਗੱਲ ਕਹੀ ਸੀ, ਉਹਨਾਂ ਨੂੰ ਯਾਦ ਹੈ ਵੀ ਉਹ ਕਿਸੇ ਹੋਰ ਚੈਨਲ ਤੇ ਗੱਲ ਕਹੀ ਸੀ।
ਹੂੰ। ਕਿਆ ਬਾਤ।
ਹਾਂਜੀ, ਤੇ ਉਹ ਮੈਨੂੰ ਯਾਦ ਆ ਗਈ ਗੱਲ ਕਿ ਜਦੋਂ ਤੁਸੀਂ ਇਹ ਸ਼ਬਦ ਇਸਤੇਮਾਲ ਕੀਤਾ ਨਾ ਕਿ ਮੋਦੀ ਸਾਹਿਬ ਦਾ ਅੰਦਾਜ਼, ਉਹਨਾਂ ਦੀ ਆਵਾਜ਼ ਵੀ ਮਤਲਬ ਕਿ ਉਹ ਗੜਕ ਜੀ ਨਹੀਂ।
ਹੂੰ।
ਪੁਰਾਣੇ ਸਮੇਂ 'ਚ ਨਾ ਉਹ ਹੁੰਦੀਆਂ ਸੀਗੀਆਂ ਜਰ ਜੂਰ ਜਦੋਂ ਲੱਗ ਜਾਂਦੀ ਨਾ ਤੇ ਟਰਾਲੀ ਨੂੰ ਐ ਲਿਸ਼ਕਾ ਕੇ ਪੁਸ਼ਕਾ ਕੇ ਉਹੀ ਪਿੰਡਾਂ ਵਾਲੇ ਜਿਹੜੇ ਵਰਕਸ਼ਾਪਾਂ ਵਾਲੇ ਹੁੰਦੇ ਜਾਂ ਮਿਸਤਰੀ ਹੁੰਦੇ, ਉਹ ਉਹੀ ਕੂਚੀ ਜੀ ਫੇਰ ਕੇ ਤੇ ਇੱਕ ਢਿੱਲੇ ਮੱਠੇ ਜਿਹੇ ਅੱਖਰਾਂ ਦੇ ਨਾਲ ਲਿਖ ਦਿੰਦੇ, ਪਹਿਲਾਂ ਵਾਲੀ ਗੱਲ ਨਾ ਰਹੀ।
ਹੂੰ।
ਉਹ ਅਸੀਂ ਬਹੁਤ ਹੱਸਦੇ ਹੁੰਦੇ ਸੀ ਵੀ ਗੱਲ ਕੀ, ਉਹ ਚਾਦਰ ਚੂਦਰ ਤੇ ਉਹਦੀ ਉਸੇ ਤਰ੍ਹਾਂ ਦੀ ਆ।
ਦਿਖ ਰਹੀ ਹੈ।
ਤਾਂ ਪਹਿਲਾਂ ਵਾਲੀ ਗੱਲ ਵਾਕਿਆ ਕਈ ਵਾਰ ਇਹ ਹੁੰਦਾ ਕਿ ਕਿਤੇ ਰਹਿੰਦੀ ਨਹੀਂ।
ਜੀ। ਹੂੰ ਹੂੰ ਹੂੰ।
ਹਾਂ ਜੀ, ਸੱਪਾਂ ਨਾਲ ਵੀ ਬਹੁਤ ਸਾਡਾ ਚੱਲਦਾ ਰਹਿੰਦਾ ਜੀ ਖੁਸ਼ ਢਿੱਲੋਂ ਜੀ, ਜੋ ਤੁਸੀਂ ਹਾਂ ਜੀ ਆਸੇ ਪਾਸੇ ਬਹੁਤ ਕੰਮ ਚੱਲਿਆ, ਸੱਪਾਂ ਦੀਆਂ ਸਿਰੀਆਂ ਅਸੀਂ ਵੀ ਬਹੁਤ ਮਿੱਧੀਆਂ, ਇਕੱਲੇ ਤੁਸੀਂ ਥੋੜ੍ਹੀ ਖੇਤੀ ਕਰਦੇ ਹੋ ਖੁਸ਼ ਢਿੱਲੋਂ ਜੀ, ਕੋਈ ਚੱਕਰ ਨਹੀਂ ਹੈਗਾ।
ਜਿੱਥੇ ਅਸੀਂ ਬੈਠੇ ਹਾਂ ਉੱਥੇ ਆਸੇ ਪਾਸੇ ਸੱਪ ਨੇ। ਹੂੰ। ਜੀ। ਜੀ ਜੀ, ਬਿਲਕੁਲ। ਖੈਰ ਮਿੰਟੂ ਜੀ, ਅ, ਦੋਸਤਾਂ ਦਾ ਸਵਾਗਤ ਹੀ।
ਆਏ ਨਾ ਉਹ ਤਾਂ ਇੱਕ ਇੱਕ ਤਾਂ ਗਾਇਕ ਹੀ ਕਹੀ ਜਾਂਦਾ ਮੈਂ ਤਾਂ ਸੱਪ ਛੱਡ ਦਿੰਦਾ ਸਪੇਰਿਆਂ ਦੇ ਪਿੱਛੇ, ਅਸੀਂ ਉੱਥੋਂ ਤੱਕ ਤੇ ਨਹੀਂ ਜਾਂਦੇ ਪਰ ਸੱਪ ਪਿੱਛੇ ਪਿੱਛੇ ਨਹੀਂ ਲਾਈਦੇ ਜੀ।
ਹੂੰ ਹੂੰ ਹੂੰ। ਆਪ ਮਾੜਾ ਰੱਖ ਰੱਖਦੇ ਨੇ। ਜੀ ਜੀ ਜੀ। ਬਾਠ ਸਾਹਿਬ, ਆਪਾਂ ਕਰਨਲ ਬਾਠ ਤੇ ਵੀ ਗੱਲ ਕਰਦੇ ਹਾਂ ਬਾਈ, ਇੱਕ ਮਿੰਟ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ।